Shiromani Gurdwara Prabandhak committee ਦੀ ਅੰਤ੍ਰੀਂਗ ਕਮੇਟੀ ਦੀ ਮੀਟਿੰਗ ਐਮਰਜੈਂਸੀ ਮੀਟਿੰਗ ਐਮਰਜੈਂਸੀ ਵਿੱਚ ਹੀ ਬੰਦ ਹੋ ਗਈ ਹੈ, ਰੱਦ ਕਰ ਦਿੱਤੀ ਗਈ ਹੈ। ਜਿਹੜੀ ਮੀਟਿੰਗ ਅੱਜ ਹੋਣੀ ਸੀ, ਯਾਨੀ ਕਿ 23 ਤਰੀਕ ਨੂੰ ਹੋਣੀ ਸੀ, ਉਹ ਮੀਟਿੰਗ ਰੱਦ ਕਰ ਦਿੱਤੀ ਗਈ ਹੈ। ਇਸ ਤੋਂ ਠੀਕ ਪਹਿਲਾਂ ਮਾਛੀਵਾੜਾ ਸਾਹਿਬ ਗੁਰਦੁਆਰੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਤਿੰਨ ਅਕਾਲੀ ਲੀਡਰ ਮੁਲਾਕਾਤ ਕਰ ਹਟੇ ਨੇ। ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਔਰ ਹੁਣ ਵੱਡਾ ਸਵਾਲ ਇਹ ਖੜਦਾ ਪਿਆ ਕਿ ਉਸ ਮੁਲਾਕਾਤ ਤੋਂ ਬਾਅਦ ਅਚਾਨਕ ਹੀ ਇਹ ਮੀਟਿੰਗ ਰੱਦ ਕਿਉਂ ਕਰ ਦਿੱਤੀ ਗਈ, ਕਿਉਂ ਇਹ ਮੀਟਿੰਗ ਰੱਦ ਹੋ ਗਈ? ਅਸਲ ਦੇ ਵਿੱਚ ਬਹੁਤ ਸਾਰੇ ਨੈਰੇਟਿਵਸ ਨਿਕਲ ਕੇ ਸਾਹਮਣੇ ਆ ਰਹੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਭਾਈ ਮਨਜੀਤ ਸਿੰਘ ਜਿਹੜੇ sgpc ਦੇ ਸਾਬਕਾ ਲੀਡਰ ਰਹਿ ਚੁੱਕੇ ਨੇ, ਉਹਨਾਂ ਦੇ ਵੱਲੋਂ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ sgpc ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਜਿਹੜੀ ਅੰਤ੍ਰੀਂਗ ਕਮੇਟੀ ਦੀ ਮੀਟਿੰਗ ਸੀਗੀ ਉਹ ਦਬਾਅ ਹੇਠ ਰੱਦ ਕੀਤੀ ਹੈ, ਯਾਨੀ ਕਿ ਉਹਨਾਂ ਦੇ ਉੱਤੇ ਦਬਾਅ ਹੈ। ਪਰ ਇੱਕ ਹੋਰ ਨੈਰੇਟਿਵ ਨਿਕਲ ਕੇ ਸਾਹਮਣੇ ਆ ਰਿਹਾ। ਹੁਣ ਚਰਚਾਵਾਂ ਇਹ ਚੱਲਦੀਆਂ ਪਈਆਂ ਕਿ ਹੋ ਸਕਦਾ ਹੈ ਕਿ ਗਿਆਨੀ ਰਘਬੀਰ ਸਿੰਘ ਦਾ ਗੁੱਸਾ ਸ਼ਾਂਤ ਕਰ ਦਿੱਤਾ ਗਿਆ ਹੋਵੇ। ਤਿੰਨ ਜਿਹੜੇ ਅਕਾਲੀ ਲੀਡਰ ਜਾ ਕੇ ਮਿਲੇ ਨੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ, ਹੋ ਸਕਦਾ ਕਿ ਜਿਹੜੀ ਤੈਸ਼ ਦੇ ਵਿੱਚ ਜਾਂ ਗੁੱਸੇ ਦੇ ਵਿੱਚ ਜਾਂ ਨਾਰਾਜ਼ਗੀ ਦੇ ਵਿੱਚ ਗਿਆਨੀ ਰਘਬੀਰ ਸਿੰਘ ਸੀ, ਉਹਨਾਂ ਦਾ ਉਹ ਗੁੱਸਾ, ਉਹ ਨਾਰਾਜ਼ਗੀ ਸ਼ਾਂਤ ਕਰ ਦਿੱਤੇ ਗਏ ਨੇ। ਕੀ ਹੋ ਸਕਦਾ ਹੈ ਕਿ ਅੰਦਰ ਖਾਤੇ ਕੋਈ ਸਾਂਠ ਗਾਂਠ ਹੋ ਗਈ ਹੋਵੇ, ਹੋ ਸਕਦਾ ਕਿ ਅੰਦਰ ਖਾਤੇ ਕੋਈ ਰਲੇਵਾਂ ਹੋ ਗਿਆ ਹੋਵੇ ਜਾਂ ਗੱਲ ਸਾਰੀ ਨਿਬੜ ਗਈ ਹੋਵੇ। ਪਰ ਜਦੋਂ ਅਸੀਂ ਮਰਿਆਦਾ ਦੀ ਗੱਲ ਕਰਦੇ ਹਾਂ ਤੇ ਉਦੋਂ ਕਈ ਸੀਨੀਅਰ ਪੱਤਰਕਾਰ, ਕਈ ਬੁੱਧੀਜੀਵੀ ਇੱਥੋਂ ਤੱਕ ਦਲੀਲਾਂ ਦਿੰਦੇ ਆ ਕਿ ਜਿਹੜੀ ਅੰਤ੍ਰੀਂਗ ਕਮੇਟੀ ਦੀ ਮੀਟਿੰਗ ਦੇ ਵਿੱਚ ਫੈਸਲਾ ਹੋਣਾ ਸੀ ਜਾਂ ਜਿਹੜੀ ਇਹ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਵਾਸਤੇ, ਉਹ sgpc ਆਪ ਕਰ ਹੀ ਨਹੀਂ ਸਕਦੀ। sgpc ਦੇ ਬਾਰੇ ਜਾਂ sgpc ਦੇ ਅਧਿਕਾਰਾਂ ਬਾਰੇ ਤਾਂ ਇੱਥੋਂ ਤੱਕ ਗੱਲਾਂ ਹੁੰਦੀਆਂ ਨੇ ਕਿ ਜੇ ਇਹ ਮੀਟਿੰਗ ਨਹੀਂ ਵੀ ਹੁੰਦੀ, ਹਾਲਾਂਕਿ ਇਸ ਮੀਟਿੰਗ ਦੇ ਬਾਰੇ ਕਿਹਾ ਜਾ ਰਿਹਾ ਸੀ ਕਿ ਅੰਤ੍ਰੀਂਗ ਕਮੇਟੀ ਦੀ ਇਸ ਅਤ ਅਹਿਮ ਮੀਟਿੰਗ ਦੇ ਵਿੱਚ ਇਹ ਜਾਂਚ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪੀ ਜਾ ਸਕਦੀ ਹੈ, ਪਰ ਇਸ ਮਾਮਲੇ ਨੂੰ ਲੈ ਕੇ ਉਦੋਂ ਹੀ ਠੱਪਾ ਲੱਗ ਗਿਆ, ਉਦੋਂ ਹੀ ਰੋਕ ਲੱਗ ਗਈ ਜਦੋਂ ਇਹ ਮੀਟਿੰਗ ਰੱਦ ਕਰ ਦਿੱਤੀ ਗਈ। ਹੁਣ ਇੱਕ ਪਾਸੇ ਤਾਂ ਇਹ ਗੱਲਾਂ ਚੱਲ ਰਹੀਆਂ ਕਿ ਜਿਹੜੀ ਜਾਂਚ ਹੈ ਉਹ ਸਿੰਘ ਸਾਹਿਬ ਨੂੰ ਨਹੀਂ ਦੇਣਾ ਜਾ ਰਹੀ sgpc, ਜਾਂ ਜਿਵੇਂ ਭਾਈ ਮਨਜੀਤ ਸਿੰਘ ਕਹਿੰਦੇ ਦਬਾਅ ਹੇਠ ਇਹ ਕਰਵਾਇਆ ਗਿਆ, ਤੇ ਹੋ ਸਕਦਾ ਕਿ ਜਿਨ੍ਹਾਂ ਨੇ ਦਬਾਅ ਪਾਇਆ ਤਾਂ ਉਹ ਨਹੀਂ ਚਾਹੁੰਦੇ ਹੋਣ ਕਿ ਇਹ ਜਾਂਚ ਸਿੰਘ ਸਾਹਿਬ ਦੇ ਕੋਲ ਜਾਵੇ। ਪਰ ਬੁੱਧੀਜੀਵੀ ਕਹਿੰਦੇ ਆ ਕਿ ਫਿਰ ਜੇ ਸਿੰਘ ਸਾਹਿਬ ਦੇ ਕੋਲ ਇਹ ਜਾਂਚ ਨਹੀਂ ਜਾਂਦੀ, ਫਿਰ ਇਹ ਜਾਂਚ ਹੋ ਹੀ ਨਹੀਂ ਸਕਦੀ। ਹੁਣ ਨੈਰੇਟਿਵਸ ਬਹੁਤ ਜ਼ਿਆਦਾ ਨੇ, ਚਰਚਾਵਾਂ ਬਹੁਤ ਜ਼ਿਆਦਾ ਨੇ, ਅਸਲ ਗੱਲ ਕੀ ਹੈ ਹੋ ਸਕਦਾ ਆਉਂਦੇ ਦਿਨਾਂ ਦੇ ਵਿੱਚ ਵਾਜ਼ਿਹ ਹੋ ਜਾਵੇ। ਤੁਹਾਨੂੰ ਕੀ ਲੱਗਦਾ, ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਉਦੋਂ ਤੱਕ ਲਈ ਬਣੇ ਰਹੋ one india punjabi.